passou comigo claro onde ਇਹ ਜੀ ਇੱਕ ਨਕੋਦਰ ਦੇ ਇੱਕ ਨਾਮੀ ਡਾਕਟਰ ਨੇ ਉਹਨਾਂ ਨੂੰ ਕੋਈ ਐਕਸਟਰੈਕਸ਼ਨ ਕਾਲ ਲਾਈਆਂ ਸੀਗੀਆਂ ਆ ਰਹੀਆਂ ਸੀਗੀਆਂ ਤੇ ਉਸ ਦੇ ਸਬੰਧ ਦੇ ਵਿੱਚ ਜਿਹੜਾ ਕੇਸ ਸਿਸਟਰ ਕਰਕੇ ਤੇ ਇਨਵੈਸਟੀਗੇਟ ਕੀਤਾ ਗਿਆ ਤੇ ਦੋ ਬੰਦੇ ਜਿਹੜੇ ਆ ਉਹਦੇ ਵਿੱਚ ਜਿਹੜਾ ਗੁਰਸੇਵਕ ਸਿੰਘ ਔਰ ਸੁਨੀਲ ਕੁਮਾਰ ਇਹ ਜਿਹੜੇ ਚੱਕ ਬਾਮਣੇ ਪਿੰਡ ਦਾ ਗੁਰਸੇਵਕ ਸਿੰਘ ਔਰ ਦੂਸਰਾ ਜਿਹੜਾ ਹੈਗਾ ਉਹ ਹੈਗਾ ਸ਼ਾਦ ਮਿਵਾਰਕ ਛਿੜੀ ਦਾ ਇਹ ਦੋਨਾਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ ਉਹਦੇ 'ਚ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਆਗੇ ਉਹ ਹਜੇ ਸੀ ਇਨਵੈਸਟੀਗੇਟ ਕਰ ਰਹੇ ਆ ਬਟ ਐਜ਼ ਆਫ ਨਾਓ ਜਿਹੜਾ ਹਜੇ ਤੱਕ ਹੈਗਾ ਉਹ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਵੀ ਇਹਨਾਂ ਦੇ ਕੋਈ ਪਹਿਲਾ ਪਰਚਾ ਦਰਜ ਹੈ ਕਿ ਨਹੀਂ ਕ੍ਰਿਮਨਲ ਬੈਕਗ੍ਰਾਉਂਡ ਹੈ ਕਿ ਨਹੀਂ ਇਹਦਾ ਕਿੰਨੀ ਫਰੋਤੀ ਮੰਗੀ ਸਾਰੇ ਨੇ ਇਹ ਇਹਨਾਂ ਨੇ ਕਰੀਬ 25 ਲੱਖ ਰੁਪਏ ਉਹ ਦੀ ਡਿਮਾਂਡ ਕੀਤਾ ਸੀਗਾ ਕਿਹੜੇ ਗੈਨ ਦਾ ਸਬੰਧ ਹੈ ਇਹ ਹਜੇ ਤੱਕ ਉਹ ਅਸੀਂ ਕਰ ਰਹੇ ਆ ਜੀ ਸਾਰਾ ਇਨਵੈਸਟੀਗੇਟ ਕਰ ਰਹੇ ਆ ਕਿ ਰਵਲਵਰ ਸਾਰੇ ਇਹ ਰਵਲਵਰ ਜਿਹੜਾ ਇਹਨਾਂ ਕੋ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਹੈ ਜੀ ਇੱਕ ਰਵਲਵਰ ਤੀਪੋਰ ਦਾ ਔਰ ਨਾਲ ਇੱਕ ਲਾਈਵ ਕੈਟਰੀਜ ਤੇ ਇੱਕ ਐਮਪਟੀ ਜਿਹੜਾ ਉਹ ਜਿਹੜਾ ਨਿਰਪੱਖ ਖੋਲ ਕਹਿ ਦਿੱਤਾ ਉਹ ਨਾਲ ਕੋਈ ਖਬਰ ਹੋਇਆ ਉਸ ਤੋਂ ਇਲਾਵਾ ਇੱਕ i20 ਗੱਡੀ ਇੱਕ ਮੋਟਰਸਾਈਕਲ ਇੱਕ ਵੀਵਾ ਫੋਨ ਇਹ ਸਾਰਾ ਕੁਝ ਨਿਕ ਰਿਕਵਰ ਜਿਹੜਾ ਮੋਟਰਸਾਈਕਲ ਤੇ ਕਾਰ ਹੈ ਜਿਹੜੀ ਇਹਨਾਂ ਕੋਲ ਬਰਾਮਦ ਹੋਈ ਇਹ ਇਹਨਾਂ ਕੋ ਆਪਣੀ ਸੀ ਜਾਂ ਚੋਰੀ ਦੀ ਸੀ ਕਿ ਜਾਂ ਕਿਸ ਤਰ੍ਹਾਂ ਉਹ ਸਾਰਾ ਵੀ ਉਹ ਸਾਰਾ ਵੀ ਅਸੀਂ ਜਿਹੜਾ ਸਾਰਾ ਸੜਾ ਜਾਂਚ ਦਾ ਵਿਸ਼ਾ ਆ ਇਨਵੈਸਟੀਗੇਟ ਕਰ ਰਹੇ ਆ ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਜ ਤੇ ਸਾਰਾ ਇਨਵੈਸਟੀਗੇਟ ਕਰਾਂਗੇ ਤੇ ਸਰ ਇਹਨਾਂ ਨੇ ਫਰੋਤੀ ਮੰਗਣ ਦੀ ਜਿਹੜੀ ਇਹ ਕਾਲ ਕੀਤੀ ਸੀ ਕਿਸ ਤਰ੍ਹਾਂ ਕੀਤੀ ਸੀਗੀ ਇਹ ਐਕਚੁਅਲੀ ਕੁਝ ਸਮਾਂ ਪਹਿਲਾਂ ਇਹ ਜਿਹੜੇ ਗੁਰਸੇਵਕ ਤੇ ਸੁਨੀਲ ਇਹ ਦੋਨੇ ਜਣੇ ਜਿਹ ਤੇ ਡਾਕਟਰ ਦੇ ਕੋਲ ਆਪਣਾ ਕੋ ਟ੍ਰੀਟਮੈਂਟ ਕਰਾਉਣ ਔਰ ਸਕੈਨ ਵਗੈਰਾ ਕਰਾਉਣ ਲਈ ਆਏ ਸੀਗੇ ਉਸੇ ਦੌਰਾਨ ਹੀ ਉਹਦੇ ਵਿੱਚ ਹੀ ਇਹਨਾਂ ਨੇ ਦੇਖ ਲਿਆ ਵੀ ਡਾਕਟਰ ਸਾਹਿਬ ਦਾ ਇਹਨਾਂ ਨੇ ਆਪ ਹੀ ਸੈਲਫ ਅਸੈਸਮੈਂਟ ਕਰ ਲਈ ਕਿ ਡਾਕਟਰ ਸਾਹਿਬ ਕੋਲ ਪੈਸੇ ਹੈਗੇ ਆ ਤੇ ਇਹਨਾਂ ਕੋਲ ਐਕਸਟਰਸ਼ਨ ਜਿਹੜਾ ਕਾਲ ਕੀਤੀ ਜਾਏ ਤੇ ਪੈਸੇ ਜਿਹੜੇ ਆ ਉਹ ਵਸੂਲੇ ਜਾ ਸਕਦੇ ਨੇ ਤੇ ਉਸੇ ਸਬੰਧ ਦੇ ਵਿੱਚ ਇਹਨਾਂ ਨੇ ਜਿਹੜਾ ਵਟਸਐਪ ਤੇ ਉੱਪਰ ਉਹਨਾਂ ਨੂੰ ਵਾਇਸ ਜਿਹੜੀ ਆਪਣੀ ਉਹ ਭੇਜ ਦਿੱਤੀ ਔਰ ਰਿਕਾਰਡਿੰਗਸ ਭੇਜ ਦਿੱਤੀ ਬਟ ਫੋਰਚੂਨੇਟਲੀ ਜਿਹੜੀ ਜਿਹੜੀ ਹੈ ਉਥੋਂ ਹੀ ਆਇਡੈਂਟੀਫਾਈ ਹੋ ਗਏ ਸਾਰੇ ਦੋਨੇ ਸਰ ਇਹ ਜਿਹੜੇ ਨੌਜਵਾਨ ਹੈਗੇ ਆ ਇਹਨਾਂ ਦੇ ਨਾਲ ਹੋਰ ਵੀ ਹੈਗੇ ਆ ਰੋਪੀ ਉਹ ਅਸੀਂ ਕਰ ਰਹੇ ਆ ਜੀ ਜਿਹੜਾ ਜਿਹੜਾ ਪਿਸਟਲ ਹੈ ਇਹਨਾਂ ਕੋਲ ਕਿੱਥੋਂ ਆਇਆ ਕਿਉਂਕਿ ਇਹ ਦੱਸ ਰਿਹਾ ਇੱਕ ਬੰਦੇ ਦਾ ਵੈਸੇ ਸਿਰਫ ਨਾਂ ਹੀ ਉਹਦਾ ਦੱਸ ਰਿਹਾ ਹਾਂ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਤੁਹਾਨੂੰ ਅ ਇਥੇ ਲੱਗ ਗਈ ਦੱਸ ਰਿਹਾ ਕਬੂਰਥਲੇ ਦਾ ਬੰਦਾ ਉਹਦੇ ਕੋਲ ਲੈ ਕੇ ਆਂਦਾ ਉਹ ਵੀ ਅਸੀਂ ਸਾਰਾ ਇਨਵੈਸਟੀਗੇਟ ਕਰਾਂਗੇ ਕਿ ਕਿੱਥੋਂ ਆਇਆ ਜਾਂ ਕਿਤੇ ਹੋਰ ਤਾਂ ਨਹੀਂ ਯੂਜ਼ ਇਹਨਾਂ ਨੇ ਯੂਜ਼ ਕੀਤਾ ਕਿਤੇ ਕਿਸੇ ਕ੍ਰਾਈਮ 'ਚ ਉਹ ਸਾਰਾ ਸਰ ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤਾ ਜਾਂ ਹੋਰ ਵੀ ਪ ਅਸੀਂ ਇਹਨਾਂ ਨੂੰ ਕੱਲੀ ਅਰੈਸਟ ਕੀਤਾ ਵਾ ਸ਼ਾਮ ਨੂੰ ਤੇ ਅੱਜ ਅਸੀਂ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਹੁਣ ਲੈ ਕੇ ਹੋਰ ਅੱਗੇ ਇਹਨੂੰ ਐਕਸਪਲੋਰ ਕਰਾਂਗੇ ਵੀ ਕੀ ਕੀ ਇਹਨਾਂ ਦੇ ਹੋਰ ਪਿਛਲੀਆਂ ਵਾਰਦਾਤਾਂ ਕਿਹੜੀਆਂ ਕੀਤੀਆਂ ਜਾਂ ਇਹ ਕਿੱਥੇ ਵਰਤਿਆ ਗਿਆ ਇਹ ਜਿਹੜਾ ਪਿਸਟਲ ਹੈਗਾ ਇਲੀਗਲ ਵੈਪਨ ਹੈ ਇਹ ਕਿੱਥੇ ਯੂਜ਼ ਹੋਇਆ ਉਹ ਸਾਰਾ ਠੀਕ ਤੇ ਕ੍ਰੈਕ ਹੋਇਆ ਜੀ ਕਿੱਦਾਂ ਇਹਨਾਂ ਨੂੰ ਫੜਿਆ ਗ੍ਰਿਪਟ ਕੀਤਾ ਇਹ ਮੈਂ ਤੁਹਾਨੂੰ ਦੱਸਿਆ ਜੀ ਜਿਹੜੀ ਜਿਹੜੀ ਇਹਨਾਂ ਦੀ ਵੌਇਸ ਜਿਹੜੀ ਆਵਾਜ਼ ਜਿਹੜੀ ਹੈ ਇਹਨਾਂ ਦੀ ਇਹਨਾਂ ਦੀ ਆਵਾਜ਼ ਦੀ ਰਿਕਾਰਡਿੰਗ ਜਦੋਂ ਆ ਗਈ ਸਾਡੇ ਕੋਲੇ ਉਸੇ ਆਵਾਜ਼ ਦੀ ਰਿਕਾਰਡਿੰਗ ਆਇਡੈਂਟੀਫਾਈ ਹੋ ਗਈ ਔਰ ਉਸੇ ਤੋਂ Good.